ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਵੇਖਮ ਨਦੀ ਜਾਹੇ ਤਰਣੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਮਾਰੇ। ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਜੀਅਰਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੇ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਸੱਜਣ ਸੱਚਾ ਪਾਤਸਾਹੋ, ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ, ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ।
ਕੋਈ ਜਾਨੈ ਕਵਨ ਇਹਾ ਜਗ ਮੀਤ। ਜਿਸ ਹੋਏ ਕਿਰਪਾਲ ਸੋਈ ਵਿਦ ਬੂਝੈ, ਤਾਂ ਕੀ ਨਿਰਮਲ ਰੀਤ। ਕੋਈ ਜਾਨੈ ਕਵਨ ਇਹਾ ਜਗ ਮੀਤ। ਜਿਸ ਹੋਏ ਕਿਰਪਾਲ ਸੋਈ ਵਿਦ ਬੂਝੈ, ਤਾਂ ਕੀ ਨਿਰਮਲ ਰੀਤ। ਰਹਾਉ। ਮਾਤ ਪਿਤਾ ਵਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤ ਹੈ ਕੋ ਨਾ ਸਹਾਈ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹਾਂ ਹਾਂ ਕਰਤ ਵਿਹਾਨੀ ਅਵਤ ਹੈ, ਤਾ ਮਹਿ ਸੰਤੋਖ ਨ ਪਾਇਆ। ਹਸਤ ਰਥ ਅਸ ਪਵਨ, ਤੇਜ ਧਣੀ ਭੂਮਨ ਚਤੁਰੰਗਾ। ਸੰਗ ਨਾ ਚਾਲਿਓ ਇਨ ਮੈਂ ਕਛੁਐ, ਊਠ ਸਿਧਾਇਓ ਨਾਂਗਾ। ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖ ਉਜਲ, ਸੰਗ ਸੰਤਨ ਕੈ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਪਿਆਰੀ ਸਾਧ ਸੰਗਤ ਜੀ, ਆਓ। ਸਤਿਗੁਰੂ ਜੀਆਂ ਨੇ ਅਪਾਰ ਮਿਹਰ ਬਖਸ਼ਿਸ਼ ਕਿਰਪਾ ਕੀਤੀ ਹੈ। ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਕੇ ਨਿਵਾਜਿਆ। ਨਿਤਨੇਮ ਦੀ ਸੇਵਾ ਸਤਿਗੁਰਾਂ ਨੇ ਆਪ ਲਈ ਹੈ। ਉਪਰੰਤ ਸਾਨੂੰ ਸਾਰਿਆਂ ਨੂੰ ਵੀ ਪਾਵਨ ਉਪਦੇਸ਼ ਬਖਸ਼ਦੇ ਹੋਏ ਕਿਰਤਾਰਥ ਕੀਤਾ ਹੈ। ਪਾਵਨ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ੀ ਹੈ। ਪਾਵਨ ਹੁਕਮ ਜੈਤਸਰੀ ਮਹੱਲਾ ਪੰਜਵਾਂ ਘਰ ਤੀਜਾ। ਜੈਤਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਧੰਨ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਤੀਸਰੇ ਘਰ ਦੇ ਵਿੱਚ ਅੱਜ ਦੇ ਪਾਵਨ ਪਵਿੱਤਰ ਮੁਖਵਾਕ ਸਾਹਿਬ ਜੀ ਦੀ ਦਾਤ ਬਖਸ਼ ਰਹੇ ਹਨ। ਆਓ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਸਰਵਣ ਕਰਕੇ ਵਿਚਾਰੀਏ, ਵਿਚਾਰ ਕੇ ਆਪਣੇ ਹਿਰਦੇ 'ਚ ਵਸਾਈਏ। ਜੀਵਨ ਜਿਉਣ ਦੀ ਸਤਿਗੁਰਾਂ ਤੋਂ ਜਾਂਚ ਸਿੱਖੀਏ। ਰਸਨਾ ਪਵਿੱਤਰ ਕਰਦੇ ਹੋਏ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀ ਲਵਾਓ। ਸਾਰੇ ਹੀ ਸੁਭ ਅਸੀਸ ਬਖਸ਼ਦੇ ਹੋਏ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅਕਾਲ ਪੁਰਖ ਇੱਕ ਹੈ ਅਤੇ ਉਹ ਸਤਿਗੁਰੂ ਜੀ ਦੀ ਕਿਰਪਾ ਨਾਲ ਮਿਲਦਾ ਹੈ। ਕੋਈ ਜਾਨੈ ਕਵਣ ਇਹਾ ਜਗ ਮੀਤ। ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਹੇ ਭਾਈ, ਕਿਸੇ ਕਿਸੇ ਬਿਰਲੇ ਮਨੁੱਖ ਨੂੰ ਇਹ ਸਮਝ ਆਉਂਦੀ ਹੈ, ਕਿਸੇ ਕਿਸੇ ਬਿਰਲੇ ਮਨੁੱਖ ਨੂੰ ਇਹ ਗਿਆਨ ਪ੍ਰਾਪਤ ਹੁੰਦਾ ਹੈ, ਕੋਈ ਬਿਰਲਾ ਮਨੁੱਖ ਜਾਣਦਾ ਹੈ ਕਿ ਇੱਥੇ ਜਗਤ ਦੇ ਵਿੱਚ ਅਸਲੀ ਮਿੱਤਰ ਕੌਣ ਹੈ। ਜਿਸ ਹੋਏ ਕਿਰਪਾਲ ਸੋਈ ਬਿਧ ਬੁਝੈ, ਤਾਂ ਕੀ ਨਿਰਮਲ ਰੀਤ ਰਹਾਉ। ਪਾਤਸ਼ਾਹ ਕਹਿੰਦੇ ਨੇ, ਉਹ ਬਿਰਲਾ ਮਨੁੱਖ ਜਿਸ ਮਨੁੱਖ ਉੱਤੇ ਪ੍ਰਮਾਤਮਾ ਦਇਆਵਾਨ ਹੁੰਦਾ ਹੈ, ਉਹੀ ਮਨੁੱਖ ਇਸ ਗੱਲ ਨੂੰ ਸਮਝਦਾ ਹੈ ਕਿ ਇੱਥੇ ਸੰਸਾਰ ਵਿੱਚ ਸਾਡਾ ਅਸਲੀ ਮਿੱਤਰ ਕੌਣ ਹੈ।
ਇੱਥੇ ਸਾਡਾ ਅਸਲੀ ਜਗਤ ਦੇ ਵਿੱਚ ਕੌਣ ਮਿੱਤਰ ਹੈ? ਪਾਤਸ਼ਾਹ ਕਹਿੰਦੇ ਉਹ ਮਨੁੱਖ ਨੂੰ ਸਮਝ ਆਉਂਦੀ ਹੈ ਭਾਈ ਜਿਸ ਉੱਤੇ ਪ੍ਰਮਾਤਮਾ ਕਿਰਪਾ ਕਰਦਾ ਹੈ। ਉਸ ਮਨੁੱਖ ਦੀ ਜੀਵਨ ਜੋਤ ਫਿਰ ਪਵਿੱਤਰ ਹੋ ਜਾਂਦੀ ਹੈ, ਜਿਹਨੂੰ ਇਹ ਸਮਝ ਆ ਜਾਂਦੀ ਹੈ, ਜਿਹਨੂੰ ਪਤਾ ਲੱਗ ਜਾਂਦਾ ਹੈ। ਰਹਾਉ। ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਸਤਿਗੁਰ ਪਾਤਸ਼ਾਹ ਕਹਿੰਦੇ ਹੇ ਭਾਈ, ਮਾਂ ਪਿਓ, ਇਸਤਰੀ, ਪੁੱਤਰ, ਰਿਸ਼ਤੇਦਾਰ, ਪਿਆਰੇ ਮਿੱਤਰ ਅਤੇ ਭਰਾ, ਜਿੰਨੇ ਵੀ ਸਾਡੇ ਸੰਸਾਰ ਦੇ ਵਿੱਚ ਰਿਸ਼ਤੇ ਬਣੇ ਨੇ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤ ਹੈ ਕੋ ਨਾ ਸਹਾਈ। ਪਾਤਸ਼ਾਹ ਕਹਿੰਦੇ ਇਹ ਰਿਸ਼ਤੇ ਜਿੰਨੇ ਵੀ ਬਣੇ ਨੇ ਸਾਡੇ ਸੰਸਾਰ ਦੇ ਵਿੱਚ, ਇਹ ਸਾਰੇ ਪਹਿਲੇ ਜਨਮਾਂ ਦੇ ਸੰਜੋਗਾਂ ਕਰਕੇ ਨੇ। ਪਹਿਲਾਂ ਕਿਸੇ ਦੇ ਨਾਲ ਕਿਸੇ ਦਾ ਕੋਈ ਲੈਣ ਦੇਣ ਚੱਲਦਾ ਹੈ, ਕੋਈ ਸੰਜੋਗ ਬਣਿਆ ਹੈ ਐਸਾ ਜਿਹਦੇ ਕਰਕੇ ਸਾਡੇ ਇਸ ਸੰਸਾਰ ਦੇ ਉੱਪਰ ਆ ਕੇ ਫਿਰ ਰਿਸ਼ਤੇ ਬਣੇ। ਕੋਈ ਮਾਂ, ਕੋਈ ਪਿਓ, ਕੋਈ ਭਰਾ, ਕੋਈ ਭੈਣ, ਕੋਈ ਇਸਤਰੀ, ਕੋਈ ਪੁੱਤਰ, ਕੋਈ ਰਿਸ਼ਤੇਦਾਰ ਤੇ ਕੋਈ ਮਿੱਤਰ ਬਣ ਕੇ ਆ ਗਿਆ। ਇਹ ਸੰਸਾਰ ਦੇ ਉੱਪਰ ਸਤਿਗੁਰੂ ਜੀ ਕਹਿੰਦੇ ਭਾਈ ਪਿਛਲੇ ਸੰਜੋਗਾਂ ਦੇ ਤੇਰੇ ਰਿਸ਼ਤੇ ਨੇ, ਪਰੰਤੂ ਅੰਤ ਹੈ ਕੋ ਨਾ ਸਹਾਈ। ਅਖੀਰ ਵੇਲੇ ਇਹਨਾਂ ਵਿੱਚੋਂ ਕੋਈ ਵੀ ਸਾਥੀ ਨਹੀਂ ਸਾਡਾ ਬਣਦਾ ਹੈ। ਇਹ ਤੇ ਸਾਨੂੰ ਸਾਰਿਆਂ ਨੂੰ ਪਤਾ, ਜਾਣਦੇ ਵੀ ਸਾਰੇ ਆ। ਗਰੀਬ ਨਵਾਜ ਪਾਤਸ਼ਾਹ ਸਾਨੂੰ ਵਾਰ-ਵਾਰ ਸਮਝਾਉਂਦੇ ਨੇ, ਸੁਖਮਨੀ ਸਾਹਿਬ ਜੀ ਦੇ ਵਿੱਚ ਵਾਰ-ਵਾਰ ਸਮਝਾਉਂਦੇ ਨੇ, ਜੈ ਮਾਤ ਪਿਤਾ ਸੁਤ ਮੀਤ ਨਾ ਪਾਈ। ਪਾਤਸ਼ਾਹ ਕਹਿੰਦੇ ਜਿਹੜੇ ਸੰਸਾਰਕ ਰਿਸ਼ਤੇ ਬਣੇ ਨੇ ਸਾਰੇ ਇਹਨਾਂ ਦੇ ਵਿੱਚ, ਜਿਨ੍ਹਾਂ ਵਿੱਚ ਤੇਰਾ ਇੰਨਾ ਮੋਹ ਹੈ, ਇੰਨਾ ਜਿਨ੍ਹਾਂ ਨੂੰ ਪਿਆਰ ਕਰਦਾ ਹੈ, ਅੰਤ ਹੈ ਕੋ ਨਾ ਸਹਾਈ, ਉਹ ਤੇਰੇ ਅੰਤ ਸਮੇਂ ਸਹਾਈ ਨਹੀਂ ਹੋਣ ਵਾਲੇ, ਉੱਥੇ ਕਿਸੇ ਨੇ ਸਹਾਈ ਨਹੀਂ ਹੋਣਾ ਹੈ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਮੋਤੀਆਂ ਦੀ ਮਾਲਾ, ਸੋਨਾ, ਲਾਲ, ਹੀਰੇ, ਇਹ ਮਨ ਨੂੰ ਖੁਸ਼ ਕਰਨ ਵਾਲੀ ਮਾਇਆ ਹੈ। ਕਿਸੇ ਨੂੰ ਇਹ ਵਸਤੂਆਂ ਮਿਲ ਜਾਣ, ਧਨ ਦੌਲਤ ਮਿਲ ਜਾਵੇ, ਪਾਤਸ਼ਾਹ ਕਹਿੰਦੇ ਮਨ ਖੁਸ਼ ਕਰਨ ਦੀ ਮਾਇਆ ਹੈ ਇੱਕ, ਕਿ ਮਨ ਨੂੰ ਖੁਸ਼ੀ ਹੋ ਜਾਂਦੀ ਹੈ ਕਿ ਮੇਰੇ ਕੋਲੇ ਇੰਨਾ ਇਹ ਹੀਰੇ ਮੋਤੀ ਆ ਗਏ ਨੇ, ਸੋਨਾ ਆ ਗਿਆ ਹੈ, ਲਾਲ ਆ ਗਏ ਹਨ, ਧਨ ਆ ਗਿਆ ਹੈ। ਇੱਕ ਮਨ ਨੂੰ ਖੁਸ਼ ਕਰਨ ਵਾਲੀ ਪਾਤਸ਼ਾਹ ਕਹਿੰਦੇ ਇੱਕ ਮਾਇਆ ਹੈ, ਪਰ ਚੇਤੇ ਰੱਖੀ, ਹਾਂ ਹਾਂ ਕਰਤ ਬਿਹਾਨੀ ਅਵਧ ਹੈ, ਤਾਂ ਮੈਂ ਸੰਤੋਖ ਨਾ ਪਾਇਆ। ਪਾਤਸ਼ਾਹ ਕਹਿੰਦੇ ਇਹਨਾਂ ਵਿੱਚ ਲੱਗਿਆਂ ਸਾਰੀ ਉਮਰ ਹਾਏ ਹਾਏ ਕਰਦਿਆਂ ਦੀ ਗੁਜ਼ਰ ਜਾਂਦੀ ਹੈ।
ਮਨ ਨਹੀਂ ਰੱਜਦਾ ਹੈ, ਕਿਉਂਕਿ ਜਿੰਨੀ ਮਾਇਆ ਆਉਂਦੀ ਹੈ, ਆਪਾਂ ਰੋਜ਼ ਸਤਿਗੁਰਾਂ ਦੇ ਵਚਨ ਸਰਵਣ ਕਰਦੇ ਹਾਂ, ਰੋਜ਼ ਸਤਿਗੁਰ ਪਾਤਸ਼ਾਹ ਜੀਆਂ ਦੇ ਪਾਵਨ ਵਚਨਾਂ ਦੀ ਵਿਚਾਰ ਕਰਦੇ ਹਾਂ ਕਿ ਮਾਇਆ ਜਿੰਨੀ ਆਉਂਦੀ ਹੈ ਮਨ ਤੇ ਖੁਸ਼ ਹੋ ਜਾਂਦਾ ਜਦੋਂ ਆਉਂਦੀ ਹੈ, ਪਰ ਉਨੀਓ ਭੁੱਖ ਵੀ ਨਾਲ ਦੀ ਨਾਲ ਵਧੀ ਜਾਂਦੀ ਹੈ, ਉਨੀਓ ਭੁੱਖ ਵੱਧਦੀ ਜਾਂਦੀ ਹੈ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਜਬ ਕਿਛ ਪਾਵੈ ਤਬ ਗਰਬ ਕਰਤ ਹੈ। ਤੇ ਜਦੋਂ ਇਹ ਮਾਇਆ ਆਉਂਦੀ ਹੈ, ਨਾਲ ਹੰਕਾਰ ਵੀ ਲੈ ਕੇ ਆਉਂਦੀ ਹੈ, ਹਉਮੈ ਵੀ ਲੈ ਕੇ ਆਉਂਦੀ ਹੈ। ਮਾਇਆ ਗਈ ਤਬ ਰੋਵਨ ਰੋਵਨ ਲੱਗਦਾ ਹੈ, ਤੇ ਜਦੋਂ ਇਹ ਚਲੀ ਜਾਂਦੀ ਹੈ ਫਿਰ ਇਹ ਰੋਣ ਲੱਗ ਜਾਂਦਾ ਹੈ ਇਨਸਾਨ। ਹੈ ਨਾਲੇ ਦੀ ਹੈ ਨਹੀਂ ਆਪਣੀ ਮਾਇਆ, ਆਪਣੀ ਨਹੀਂ ਹੈ, ਪਤਾ ਸਾਨੂੰ ਸਾਰਿਆਂ ਨੂੰ ਹੈ ਕਿ ਜਿੰਨੀ ਵੀ ਜੋੜੀ ਹੈ ਨਾਲ ਥੋੜ੍ਹਾ ਲੈ ਜਾਣੀ ਹੈ, ਰਹਿ ਤੇ ਇੱਥੇ ਹੀ ਜਾਣੀ ਹੈ। ਪਰ ਫਿਰ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਇਹਨੂੰ ਇਕੱਠੀ ਕਰਨ ਦੇ ਚੱਕਰ ਦੇ ਵਿੱਚ ਆਪਣਾ ਸਾਰਾ ਜੀਵਨ ਮਨੁੱਖ ਵਿਅਰਥ ਗਵਾ ਲੈਂਦਾ ਹੈ। ਅੰਤ ਸਮੇਂ ਨਾ ਮਾਇਆ ਨਾਲ ਜਾਂਦੀ ਹੈ, ਨਾ ਸੰਸਾਰ ਦੇ ਉੱਪਰ ਜਿੰਨੇ ਵੀ ਰਿਸ਼ਤੇ ਨੇ ਉਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਨਾਲ ਜਾਂਦਾ ਹੈ, ਇਹ ਸਾਰੇ ਸੰਸਾਰ ਤੇ ਹੀ ਰਹਿ ਜਾਂਦੇ ਨੇ। ਇਸ ਕਰਕੇ ਗਰੀਬ ਨਵਾਜ਼ ਜੀਆਂ ਨੇ ਬਚਨ ਕਹੇ ਨੇ ਭਾਈ ਕਿ ਮਾਇਆ ਦੇ ਵਿੱਚ ਲੱਗਿਆ ਹੋਇਆ ਮਨੁੱਖ ਸਾਰੀ ਉਮਰ ਹਾਏ ਹਾਏ ਕਰਦਿਆਂ ਗੁਜ਼ਾਰ ਦਿੰਦਾ ਹੈ, ਪਰ ਮਨ ਮਾਇਆ ਨਾਲ ਨਹੀਂ ਰੱਜਦਾ ਹੈ। ਆਸਤ ਰਥ ਅਸਵ ਪਵਨ ਤੇਜ ਤਣੀ ਘੂਮਨ ਚਤੁਰੰਗ। ਪਾਤਸ਼ਾਹ ਕਹਿੰਦੇ ਨੇ ਭਾਈ ਹਾਥੀ, ਰਥ, ਹਵਾ ਦੇ ਵੇਗ ਵਰਗੇ ਤੇਜ਼ ਚੱਲਣ ਵਾਲੇ ਘੋੜੇ, ਧਨਾਢ ਹੋਵੇ ਜਿਹਦੇ ਕੋਲ ਮਾਇਆ ਦਾ ਕੋਈ ਘਾਟ ਨਾ ਹੋਵੇ, ਜ਼ਿਮੀਂ ਦਾ ਮਾਲਕ ਹੋਵੇ, ਘੁੰਮਣ, ਚਾਰ ਕਿਸਮ ਦੀ ਫੌਜ ਦਾ ਮਾਲਕ ਹੋਵੇ। ਚਾਰ ਕਿਸਮ ਦੀ ਫੌਜ, ਜਲ ਸੈਨਾ, ਥਲ ਸੈਨਾ, ਵਾਯੂ ਸੈਨਾ, ਇਹ ਚਾਰ ਕਿਸਮ ਦੀ ਜਿਹੜੀ ਫੌਜ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਚਾਰ ਕਿਸਮ ਦੀ ਉਹਦੇ ਕੋਲੇ ਫੌਜ ਦੇ ਹੋਵੇ, ਹਰ ਇੱਕ ਵਸਤੂ ਉਹਦੇ ਘਰ ਵਿੱਚ ਹੋਵੇ, ਹਾਥੀ ਵੀ ਹੋਣ, ਰਥ ਵੀ ਹੋਣ, ਹਵਾ ਦੇ ਵੇਗ ਵਾਂਗ ਤੇਜ਼ ਤੁਰਨ ਵਾਲੇ ਘੋੜੇ ਹੋਣ, ਮਾਇਆ ਦੀ ਕੋਈ ਘਾਟ ਨਾ ਹੋਵੇ, ਜ਼ਮੀਨ ਦਾ ਮਾਲਕ ਭਾਵ ਜ਼ਮੀਨ ਬਹੁਤ ਹੋਵੇ ਉਹਦੇ ਕੋਲੇ, ਚਾਰੇ ਕਿਸਮਾਂ ਦੀ ਫੌਜ ਹੋਵੇ। ਸੰਗ ਨਾ ਚਾਲਿਓ ਇਨ ਮੈਂ ਕਛੂਐ, ਊਠ ਸਿਧਾਇਓ ਨਾਂਗਾ। ਪਾਤਸ਼ਾਹ ਕਹਿੰਦੇ ਇਹਨਾਂ ਵਿੱਚੋਂ ਵੀ ਕੋਈ ਚੀਜ਼ ਨਾਲ ਨਹੀਂ ਜਾਂਦੀ ਹੈ। ਇਹਨਾਂ ਦਾ ਮਾਲਕ ਮਨੁੱਖ ਫਿਰ ਇੱਥੋਂ ਨੰਗਾ ਹੀ ਉੱਠ ਕੇ ਤੁਰ ਪੈਂਦਾ ਹੈ। ਕਬੀਰ ਇਹੋ ਤਨ ਜਾਏਗਾ ਸਕੋ ਤਾਂ ਲਿਓ ਹੋਰ, ਨਾਂਗੇ ਪਾਵੋਂ ਤੇ ਗਏ ਜਿਨ ਕੇ ਲੱਖ ਕਰੋੜ। ਲੱਖਾਂ ਕਰੋੜਾਂ ਰੁਪਈਆ ਇਕੱਠਾ ਕਰਨ ਵਾਲੇ ਵੀ ਵੇਖੇ ਨੇ ਅਸੀਂ ਜਾਂਦੇ ਸੰਸਾਰ ਤੋਂ, ਉਹ ਵੀ ਨੰਗੇ ਪੈਰੀਂ ਗਏ ਨੇ।
ਉਹਨਾਂ ਦੇ ਵੀ ਕਿਸੇ ਨੇ ਲਿਆ ਕੇ ਜੋੜੇ ਨਹੀਂ ਪਾਏ ਹਨ ਵੀ ਲੈ ਸਾਰੀ ਉਮਰ ਇਹ ਰੇਸ਼ਮੀ ਵਸਤਰ ਪਾਉਂਦਾ ਰਿਹਾ ਤੇ ਪੈਰਾਂ ਦੇ ਵਿੱਚ ਸੋਹਣੇ ਸੋਹਣੇ ਬ੍ਰਾਂਡਡ ਇਹ ਜੁੱਤੇ ਪਾਉਂਦਾ ਰਿਹਾ ਹੈ, ਕਿਸੇ ਨੇ ਨਹੀਂ ਪਾਏ ਹਨ। ਤੇ ਉਦੋਂ ਤਾਂ ਫਿਰ ਨੰਗੇ ਪੈਰੀਂ ਹੀ ਜਾਣਾ ਪੈਂਦਾ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਭਾਈ ਇਹ ਜਿੰਨੀਆਂ ਵੀ ਵਸਤੂਆਂ ਦਾ ਮਾਲਕ ਹੋਵੇ, ਭਾਵੇਂ ਉਹਦੇ ਕੋਲੇ ਘੋੜੇ ਹੋਣ, ਹਾਥੀ ਹੋਣ, ਰਥ ਹੋਣ, ਤੇ ਧਨ ਬੜਾ ਹੋਵੇ, ਜ਼ਮੀਨ ਦਾ ਮਾਲਕ ਹੋਵੇ, ਚਾਰ ਕਿਸਮ ਦੀ ਫੌਜ ਹੋਵੇ, ਇਹ ਸਾਰਾ ਕੁਝ ਛੱਡ ਕੇ ਵੀ ਇਨਸਾਨ ਇੱਥੋਂ ਨੰਗਾ ਹੀ ਚੱਲਿਆ ਜਾਂਦਾ ਹੈ। ਨਾਂਗੇ ਆਵਣ ਨਾਂਗੇ ਜਾਣਾ, ਕੋਇ ਨਾ ਰਹੈ ਰਾਜਾ ਰਾਣਾ। ਪਾਤਸ਼ਾਹ ਕਹਿੰਦੇ, ਨੰਗੇ ਹੀ ਸੰਸਾਰ ਤੇ ਆਇਆ, ਬਿਨਾਂ ਵਸਤਰ ਤੋਂ। ਕਿਸੇ ਦੇ ਵਸਤਰ ਪਾਏ ਹੋਏ ਸੀ ਨਹੀਂ। ਜਦੋਂ ਇਸ ਸੰਸਾਰ ਤੇ ਜਨਮ ਹੋਇਆ ਉਦੋਂ ਵੀ ਨੰਗੇ ਸੀ, ਜਦੋਂ ਜਾਣਾ ਹੈ ਉਦੋਂ ਵੀ ਨੰਗੇ ਹੀ ਜਾਣਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਫਿਰ ਭਾਈ ਕਿਉਂ ਇਹਨਾਂ ਮਾਇਆ ਦੇ ਨਾਲ ਇੰਨਾ ਮੋਹ ਕਰਦਾ ਹੈ, ਜਦ ਹੈ ਤੇ ਤੇਰੀ ਹੈ ਨਹੀਂ, ਨਾਲ ਤੇਰੇ ਕਿਸੇ ਵਸਤੂ ਨੇ ਜਾਣਾ ਨਹੀਂ, ਫਿਰ ਤੂੰ ਇਹਨਾਂ ਦਾ ਮੋਹ ਛੱਡ ਦੇ, ਇਹਨਾਂ ਦਾ ਪਿਆਰ ਛੱਡ ਦੇ, ਇਹਨਾਂ ਦਾ ਪਿਆਰ ਛੱਡ ਕੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਪ੍ਰੇਮ ਪਾ ਲਾ। ਤੇ ਜਿਨ੍ਹਾਂ ਨੇ ਪ੍ਰੇਮ ਪਾਇਆ ਹੈ, ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ, ਤਾਂ ਕੈ ਹਰ ਹਰ ਗਾਈਐ। ਪਾਤਸ਼ਾਹ ਕਹਿੰਦੇ ਨੇ, ਪ੍ਰਮਾਤਮਾ ਦੇ ਸੰਤ ਜਨ ਫਿਰ ਪ੍ਰਮਾਤਮਾ ਦੇ ਪਿਆਰੇ ਹੁੰਦੇ ਨੇ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ। ਆਪ ਜਪੈ ਅਵਰੈ ਨਾਮ ਜਪਾਵੈ। ਆਪ ਵੀ ਨਾਮ ਜਪਦੇ ਨੇ, ਹੋਰਨਾਂ ਨੂੰ ਵੀ ਨਾਮ ਜਪਾਉਂਦੇ ਨੇ, ਹੋਰਨਾਂ ਨੂੰ ਵੀ ਪ੍ਰੇਰਦੇ ਨੇ, ਭਾਈ ਨਾਮ ਜਪਿਆ ਕਰੋ, ਸਿਮਰਨ ਕਰਿਆ ਕਰੋ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਫਿਰ ਉਹ ਪਰਮਾਤਮਾ ਦੇ ਪਿਆਰੇ ਹੁੰਦੇ ਨੇ। ਉਹਨਾਂ ਦੀ ਸੰਗਤ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ ਮਨੁੱਖ ਨੂੰ, ਜਿਹੜਾ ਜਿਹੜੀ ਵਸਤੂ ਸਾਡੇ ਨਾਲ ਜਾਣ ਵਾਲੀ ਹੈ। ਸੰਸਾਰਕ ਮਾਇਕ ਪਦਾਰਥ ਜਿੰਨੇ ਮਰਜ਼ੀ ਇਕੱਠੇ ਕਰ ਲਈਏ, ਇਹਨਾਂ ਨੇ ਸਾਡਾ ਕਿਤੇ ਵੀ ਸਾਥ ਨਹੀਂ ਨਿਭਾਉਣਾ ਹੈ। ਸਾਥ ਨਿਭਾਏਗਾ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ। ਇਸ ਕਰਕੇ ਪਾਤਸ਼ਾਹ ਕਹਿੰਦੇ, ਭਾਈ ਉੱਥੇ ਤੇ ਨਾਮ ਨੇ ਤੇਰੀ ਸਹਾਇਤਾ ਕਰਨੀ ਹੈ, ਇਸ ਕਰਕੇ ਤੂੰ ਹਰੀ ਦੇ ਪਿਆਰਿਆਂ ਦੇ ਵਿੱਚ ਬੈਠ ਕੇ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਦੇ ਨੇ, ਉਹਨਾਂ ਦੇ ਵਿੱਚ ਬੈਠ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ। ਜੇ ਤੂੰ ਸਿਫਤ ਸਲਾਹ ਕਰੇਗਾ, ਨਾਮ ਜਪੇਗਾ, ਸੰਗਤ ਭਲੇ ਪੁਰਸ਼ਾਂ ਦੀ ਕਰੇਗਾ, ਫਿਰ ਨਾਨਕ ਈਹਾ ਸੁਖ ਆਗੈ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਪਾਤਸ਼ਾਹ ਕਹਿੰਦੇ ਨੇ, ਵੱਡਿਆਂ ਦੀ ਮੋਹਰ ਲਾ ਕੇ ਹੇ ਨਾਨਕ, ਅਜਿਹਾ ਕਰਨ ਦੇ ਨਾਲ ਇਸ ਲੋਕ ਦੇ ਵਿੱਚ ਵੀ ਸੁੱਖ ਮਿਲਦਾ ਹੈ ਉਰੇ ਵੀ ਸੁੱਖ ਮਿਲੇਗਾ, ਪਰਲੋਕ ਦੇ ਵਿੱਚ ਵੀ ਸੁਰਖਰੂ ਹੋ ਕੇ ਜਾਈਦਾ ਹੈ। ਇਹਾਂ ਸੁਖ ਆਗੈ ਮੁਖ ਊਜਲ। ਪਾਤਸ਼ਾਹ ਕਹਿੰਦੇ ਜਿਹੜੇ ਹੁਣ ਇੱਥੇ ਇੰਨੇ ਸਾਨੂੰ ਦੁੱਖ ਪੈਦਾ ਹੋ ਰਹੇ ਨੇ, ਇਹ ਕਾਹਦੇ ਕਰਕੇ ਨੇ? ਮੋਹ ਕਰਕੇ ਨੇ, ਮਾਇਆ ਕਰਕੇ ਨੇ। ਤੇ ਜਿਹੜਾ ਇਨਸਾਨ ਮੋਹ ਮਾਇਆ ਨੂੰ ਦੂਰ ਕਰਕੇ ਨਿਰੰਕਾਰ ਦੇ ਨਾਮ ਨਾਲ ਜੁੜ ਜਾਂਦਾ ਹੈ, ਬੰਦਗੀ ਨਾਲ ਜੁੜ ਜਾਂਦਾ ਹੈ, ਫਿਰ ਉਹਦੇ ਕੋਲ ਦੁੱਖ ਤੇ ਆਉਂਦੇ ਹੀ ਨਹੀਂ ਹਨ। ਦੁੱਖਾਂ ਦਾ ਤੇ ਉਹਨੂੰ ਫਿਰ ਪਤਾ ਹੀ ਨਹੀਂ ਹੈ ਵੀ ਦੁੱਖ ਹੁੰਦੇ ਕੀ ਨੇ, ਕਿਉਂਕਿ ਹਰ ਵੇਲੇ ਤੇ ਉਹ ਨਿਰੰਕਾਰ ਦੀ ਯਾਦ ਵਿੱਚ ਜੁੜਿਆ ਰਹਿੰਦਾ ਹੈ। ਸੰਸਾਰ ਦੇ ਸੁੱਖਾਂ ਦੀ ਉਹਨੂੰ ਲੋੜ ਹੀ ਨਹੀਂ ਹੈ, ਸੰਸਾਰ ਦੇ ਸੁੱਖਾਂ ਵੱਲ ਉਹਦਾ ਮੋਹ ਹੀ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਵੀ ਮਨੁੱਖ ਹਰੀ ਦੇ ਪਿਆਰਿਆਂ ਦੀ ਸੰਗਤ ਕਰਦਾ ਹੈ, ਹਰੀ ਦੇ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਫਿਰ ਉਹ ਮਨੁੱਖ ਲੋਕ ਵਿੱਚ ਵੀ ਸੁੱਖ ਪਾਉਂਦਾ ਹੈ, ਪਰਲੋਕ ਦੇ ਵਿੱਚ ਵੀ ਉਹ ਸੁਰਖਰੂ ਹੋ ਕੇ ਜਾਂਦਾ ਹੈ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਪਰ ਇਹ ਦਾਤ ਸੰਗ ਸੰਤਨ ਕੈ ਪਾਈਐ, ਇਹ ਦਾਤ ਸੰਤ ਜਨਾਂ ਦੀ ਸੰਗਤ ਵਿੱਚ ਮਿਲਦੀ ਹੈ, ਗੁਰੂ ਦੀ ਸੰਗਤ ਵਿੱਚ ਮਿਲਦੀ ਹੈ, ਗੁਰੂ ਦੇ ਪਿਆਰਿਆਂ ਦੀ ਸੰਗਤ ਵਿੱਚ ਮਿਲਦੀ ਹੈ। ਸੰਸਾਰ ਦੇ ਵਿੱਚ ਵਿਚਰਾਂਗੇ, ਜਿਹੋ ਜਿਹਾ ਬੰਦਾ ਹੈ, ਜਿਹੋ ਜਿਹਾ ਮਨੁੱਖ ਕਾਰੋਬਾਰ ਕਰਦਾ ਹੈ, ਉਹ ਉਹੇ ਜਿਹੀ ਗੱਲ ਸੁਣਾਏਗਾ, ਆਪਣੇ ਕਿੱਤੇ ਬਾਰੇ ਗੱਲ ਕਰੇਗਾ। ਇਸ ਕਰਕੇ ਜਿਹੜਾ ਜ਼ਿਮੀਂਦਾਰ ਹੋਏਗਾ ਉਹ ਆਪਣੀ ਫਸਲ ਦੀ ਗੱਲ ਕਰਦਾ ਹੈ, ਕੋਈ ਲੁਹਾਰ ਹੋਏਗਾ ਉਹ ਆਪਣੇ ਕਾਰੋਬਾਰ ਦੀ ਗੱਲ ਕਰੇਗਾ, ਸੁਨਿਆਰ ਆਪਣੇ ਕਾਰੋਬਾਰ ਦੀ ਗੱਲ ਕਰੇਗਾ। ਤੇ ਜਿਹੜੇ ਨਾਮ ਰੂਪੀ ਵਣਜ ਨੂੰ ਵਿਹਾਜਦੇ ਨੇ, ਨਾਮ ਰੂਪੀ ਵਣਜ ਨੂੰ ਇਕੱਠਾ ਕਰਦੇ ਨੇ, ਫਿਰ ਉਹ ਨਾਮ ਦੀ ਗੱਲ ਕਰਦੇ ਨੇ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਨੇ ਬਚਨ ਕਹੇ ਨੇ, ਭਾਈ ਈਹਾ ਸੁੱਖ, ਜੇ ਤੂੰ ਇੱਥੇ ਵੀ ਸੁੱਖ ਚਾਹੁੰਦਾ, ਆਗੈ ਮੁਖ ਊਜਲ, ਅੱਗੇ ਵੀ ਸੁਰਖਰੂ ਹੋਣਾ ਜਾਣਾ ਹੋ, ਹੋ ਕੇ ਜਾਣਾ ਚਾਹੁੰਦਾ ਹੈ, ਸੰਗ ਸੰਤਨ ਕੈ ਪਾਈਐ, ਫਿਰ ਸੰਗ ਹਰੀ ਦੇ ਪਿਆਰਿਆਂ ਦੀ ਸੰਗਤ ਕਰ, ਉਹਨਾਂ ਦੀ ਸੰਗਤ ਦੇ ਵਿੱਚ ਬੈਠ ਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰ, ਗੁਰੂ ਦੀ ਸੰਗਤ ਵਿੱਚ ਬੈਠਿਆ ਕਰ, ਗੁਰੂ ਦੀ ਸੰਗਤ ਵਿੱਚ ਬੈਠ ਕੇ ਬਾਣੀ ਨੂੰ ਸੁਣਿਆ ਕਰ, ਗੁਰਬਾਣੀ ਪੜ੍ਹਿਆ ਕਰ, ਤੇ ਗੁਰਬਾਣੀ ਪੜ੍ਹ ਕੇ ਗੁਰਬਾਣੀ ਨੂੰ ਵਿਚਾਰ ਕੇ ਆਪਣੇ ਹਿਰਦੇ 'ਚ ਵਸਾਇਆ ਕਰ। ਪਾਤਸ਼ਾਹ ਕਹਿੰਦੇ ਫਿਰ ਇੱਥੇ ਵੀ ਸੁੱਖ ਪ੍ਰਾਪਤ ਹੋਣਗੇ, ਅੱਗੇ ਵੀ ਸੁੱਖ ਪ੍ਰਾਪਤ ਹੋਣਗੇ। ਇੱਥੇ ਵੀ ਜਿੰਨਾ ਚਿਰ ਇਨਸਾਨ ਫਿਰ ਰਹੇਗਾ, ਉਹਨੂੰ ਕਿਸੇ ਵੀ ਤਰ੍ਹਾਂ ਦਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਵੈਰੀ ਨਹੀਂ ਸਤਾਉਣਗੇ। ਤੇ ਅੱਗੇ ਜਾ ਕੇ ਵੀ ਰੇ ਰੇ ਦਰ ਕਾ ਕਹੈ ਨਾ ਕਹੂ, ਆਓ ਬੈਠ ਆਦਰ ਸੁਖ ਦੇਉ। ਅੱਗੇ ਜਾ ਕੇ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਉਹਦਾ ਸਤਿਕਾਰ ਹੋਵੇਗਾ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜ ਕੇ ਸਤਿਗੁਰਾਂ ਤੋਂ ਨਾਮ ਦੀਆਂ ਦਾਤਾਂ ਲੈ ਕੇ ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਵਾਰੀਏ। ਨਾਮ ਨੇ ਹੀ ਸਾਡਾ ਜਿਹੜਾ ਸਾਥ ਨਿਭਾਉਣਾ ਹੈ। ਇਸ ਕਰਕੇ ਸਤਿਗੁਰਾਂ ਦੇ ਬਚਨ ਨੇ, ਪਾਤਸ਼ਾਹ ਕਹਿੰਦੇ ਨੇ, ਪ੍ਰਾਣੀ ਆਇਓ ਲਾਹਾ ਲੈਣ, ਲੱਗਾ ਕਿਤ ਕੁਫਕੜੇ, ਸਭ ਮੁਕਦੀ ਚੱਲੀ ਰੈਣ। ਪਾਤਸ਼ਾਹ ਕਹਿੰਦੇ ਲਾਹਾ ਲੈਣ ਵਾਸਤੇ ਆਇਆ ਇੱਥੇ, ਪਰ ਲੱਗ ਕਿਸੇ ਹੋਰੇ ਕਰਮਾਂ ਦੇ ਵਿੱਚ ਗਿਆ, ਲੱਗ ਕਿਸੇ ਹੋਰੇ ਕੰਮਾਂ ਦੇ ਵਿੱਚ ਗਿਆ, ਮਾਇਆ ਇਕੱਠੀ ਕਰਨ ਲੱਗ ਗਿਆ, ਸੰਸਾਰ ਨੂੰ ਆਪਣਾ ਬਣਾਉਣ ਲੱਗ ਗਿਆ। ਤੇ ਪਾਤਸ਼ਾਹ ਕਹਿੰਦੇ ਇਸ ਕਰਕੇ ਇਹ ਕਰਮ ਕਰਨੇ ਛੱਡ ਦੇ, ਕਿਉਂਕਿ ਸਭ ਮੁਕਦੀ ਚੱਲੀ ਰੈਣ, ਜੀਵਨ ਰੂਪੀ ਰਾਤ ਤੇਰੀ ਬਤੀਤ ਹੁੰਦੀ ਜਾ ਰਹੀ ਹੈ। ਇਸ ਕਰਕੇ ਮਾਨੁਖ ਦੇਹ ਕਾ ਇਹੀ ਲਾਭੋ, ਭਜਵੋ ਗੋਬਿੰਦ ਭੂਲ ਮਤ ਜਾਵੋ। ਸਾਡਾ ਤੇ ਇਹ ਲਾਹਾ ਹੈ ਭਾਈ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪੀਏ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰੀਏ। ਇਸ ਕਰਕੇ ਆਓ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਵਾਲੇ ਬਣ ਕੇ ਨਾਮ ਜਪ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ।